ਕਈ ਗੱਡੀਆਂ ਦੇ ਸ਼ੌਕੀਨ ਅਤੇ ਫਿਰ ਮਹਿੰਗੀਆਂ ਗੱਡੀਆਂ ਉੱਤੇ ਵੀ ਆਈ ਪੀ ਨੰਬਰ ਲੈਣ ਦੇ ਬਹੁਤ ਸਾਰੇ ਲੋਕ ਸ਼ੌਕੀਨ ਨੇ। ਮਤਲਬ ਟ੍ਰਿਪਲ ਜ਼ੀਰੋ ਵਨ ਲੈਣਾ ਹੋਵੇ ਤਾਂ ਲੋਕੀ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਆ ਉਹ ਨੰਬਰ ਖਰੀਦਣ ਤੇ ਲਾ ਦਿੰਦੇ ਨੇ। Chandigarh ਦੇ ਵਿੱਚ ਵੀ ਵੀ ਆਈ ਪੀ ਨੰਬਰਾਂ ਨੂੰ ਲੈ ਕੇ ਬੋਲੀ ਲੱਗੀ ਤੇ ਇੱਕ ਟ੍ਰਿਪਲ ਜ਼ੀਰੋ ਵਨ ਜਿਹੜੀ ਨਵੀਂ ਸੀਰੀਜ਼ Chandigarh ਦੇ ਵਿੱਚ ਸ਼ੁਰੂ ਹੋਈ ਆ, ਉਹ ਕਰੀਬ ਸੈਂਤੀ ਲੱਖ ਰੁਪਏ ਦੇ ਵਿੱਚ ਵਿਕਿਆ ਔਰ ਗੱਡੀ ਦੇ ਨੰਬਰ ਲਈ ਹੁਣ ਤੱਕ ਦੀ ਇਹ ਸਭ ਤੋਂ ਮਹਿੰਗੀ ਬੋਲੀ ਲੱਗੀ ਆ। ਪਹਿਲਾਂ ਜਿਹੜੀ ਪ- ਪੁਰਾਣੀ ਸੀਰੀਜ਼ ਸੀ, ਜਦੋਂ ਕਿਸੇ ਨੇ ਉਦੋਂ ਜ਼ੀਰੋ ਜ਼ੀਰੋ ਵਨ ਮਤਲਬ ਟ੍ਰਿਪਲ ਜ਼ੀਰੋ ਵਨ ਨੰਬਰ ਲਿਆ ਸੀ, ਉਦੋਂ ਇਕੱਤੀ ਲੱਖ ਰੁਪਏ ਦੇ ਵਿੱਚ ਵਿਕਿਆ ਸੀ ਤੇ ਇਸ ਵਾਰ ਇਹ ਨੰਬਰ ਸੈਂਤੀ ਲੱਖ ਰੁਪਏ ਦੇ ਵਿੱਚ ਖਰੀਦਿਆ ਗਿਆ। ਅ, ਗੱਡੀ ਦੇ Chandigarh ਦਾ ਨੰਬਰ ਤੇ ਫਿਰ ਵੀ ਆਈ ਪੀ ਨੰਬਰ, ਇਹ ਇੱਕ ਚਰਚਾ ਦਾ ਵਿਸ਼ਾ। ਸ਼ੌਕੀਨ ਲੋਕ ਨੇ ਮਹਿੰਗੀਆਂ ਗੱਡੀਆਂ ਲੈ ਰਹੇ ਤੇ ਮਹਿੰਗੀਆਂ ਗੱਡੀਆਂ ਤੇ ਫਿਰ ਵੀ ਆਈ ਪੀ ਨੰਬਰ ਲਾਉਣ ਵਾਸਤੇ ਵੀ ਲੋਕੀ ਓਨੀ ਗੱਡੀ ਦੀ ਕੀਮਤ ਨਹੀਂ ਆ ਜਿੰਨੀ ਉਹ ਇਹ ਵੀ ਆਈ ਪੀ ਨੰਬਰ ਖਰੀਦਣ ਤੇ ਪੈਸਾ ਲਾ ਦਿੰਦੇ ਹੈਗੇ ਨੇ। ਔਰ ਵੀ ਆਈ ਪੀ ਨੰਬਰ ਹਮੇਸ਼ਾ ਹੀ ਚਰਚਾ ਵਿੱਚ ਰਹਿੰਦਾ ਹੈਗਾ। ਚਰਚਾ ਵਿੱਚ ਆਇਆ Chandigarh ਵਿੱਚ ਨਵਾਂ ਟ੍ਰਿਪਲ ਜ਼ੀਰੋ ਵਨ ਔਰ ਇਸ ਕਰਕੇ ਆਇਆ ਕਿਉਂਕਿ ਇਹ ਨੰਬਰ ਜਿਹਨੇ ਖਰੀਦਿਆ ਵਾ ਉਹ ਕਰੀਬ ਛੱਤੀ ਅਸ਼ਾਰੀਆ ਤਰਤਾਲੀ ਲੱਖ ਰੁਪਏ, ਮਤਲਬ ਕਰੀਬ ਕਰੀਬ ਸੈਂਤੀ ਲੱਖ ਰੁਪਏ ਦੇ ਵਿੱਚ ਨਵੀਂ ਜਿਹੜੀ Chandigarh ਦੇ ਵਿੱਚ ਸੀਰੀਜ਼ ਸ਼ੁਰੂ ਹੋਈ ਆ ਟ੍ਰਿਪਲ ਜ਼ੀਰੋ ਵਨ, ਜਿਹਦਾ ਵੀ ਪਿੱਛੇ ਨੰਬਰ ਸੀ, ਉਹ ਕਰੀਬ ਸੈਂਤੀ ਲੱਖ ਰੁਪਏ ਦੇ ਵਿੱਚ ਕਿਸੇ ਨੇ ਖਰੀਦਿਆ। ਔਰ ਸਭ ਤੋਂ ਵੱਡੀ ਗੱਲ ਕਿ ਐਡੀ ਜ਼ਿਆਦਾ ਕੀਮਤ ਸੁਣ ਕੇ ਜਿਹੜਾ ਵਾ ਉਹ ਚਰਚਾ ਦਾ ਵਿਸ਼ਾ ਬਣਨਾ ਲਾਜ਼ਮੀ ਸੀ ਔਰ ਕਿਉਂਕਿ ਦੱਸਿਆ ਜਾ ਰਿਹਾ ਕਿ ਇੰਨੇ ਰੁਪਏ ਦੇ ਵਿੱਚ ਤੇ ਆਮ ਲੋਕਾਂ ਵਾਸਤੇ ਜਾਂ ਮਿਡਲ ਕਲਾਸ ਲੋਕਾਂ ਵਾਸਤੇ ਤਿੰਨ ਚਾਰ ਗੱਡੀਆਂ ਵੀ ਆ ਜਾਣੀਆਂ ਸੀ, ਪਰ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੈ। Chandigarh ਦੇ Department Registering and Licensing Authority ਨੇ Chandigarh ਦੇ ਵਿੱਚ ਨਵੀਂ ਸੀਰੀਜ਼ ਸ਼ੁਰੂ ਕੀਤੀ ਸੀ ਡੀ ਏ। ਡੀ ਏ ਦੇ ਫੈਂਸੀ ਨੰਬਰਾਂ ਵਾਸਤੇ ਆਕਸ਼ਨ ਸੀ, ਜਿਸ ਕਰਕੇ C H zero ਇੱਕ D A triple zero one number ਦੇ ਲਈ ਕਰੀਬ ਸੈਂਤੀ ਲੱਖ ਰੁਪਏ ਦੀ ਬੋਲੀ ਲੱਗੀ ਆ। ਇਸ ਨੰਬਰ ਵਾਸਤੇ ਹੁਣ ਤੱਕ ਦੀ ਇਹ ਸਭ ਤੋਂ ਮਹਿੰਗੀ ਬੋਲੀ ਲੱਗੀ ਹੈ। ਇਸ ਤੋਂ ਪਹਿਲਾਂ ਜਦੋਂ C H zero C Z ਜਦੋਂ ਸੀਰੀਜ਼ ਸ਼ੁਰੂ ਹੋਈ ਸੀ ਤੇ ਉਸ ਸੀਰੀਜ਼ ਦੇ ਵਿੱਚ ਜਿਹੜਾ ਟ੍ਰਿਪਲ ਜ਼ੀਰੋ ਵਨ ਨੰਬਰ ਸੀ, ਉਹ ਮਈ ਮਹੀਨੇ ਦੇ ਵਿੱਚ ਇਕੱਤੀ ਲੱਖ ਰੁਪਏ ਚ ਵਿਕਿਆ ਸੀ, ਉਦੋਂ ਇਕੱਤੀ ਲੱਖ ਰੁਪਏ ਦੀ ਬੋਲੀ ਲੱਗੀ ਸੀ। ਡਿਪਾਰਟਮੈਂਟ ਨੇ ਡੀ ਏ ਸੀਰੀਜ਼ ਦੇ ਨੰਬਰ ਨੂੰ ਵੇਚਣ ਲਈ ਜਿਹੜਾ ਰਿਕਾਰਡ ਜਿਹੜੇ ਪੈਸੇ ਕਮਾਏ ਨੇ, ਉਹ ਕਰੀਬ ਸਵਾ ਚਾਰ ਕਰੋੜ ਰੁਪਏ ਕੱਲ੍ਹ ਜਿਹੜੀ ਬੋਲੀ ਲੱਗੀ ਆ ਵੀ ਆਈ ਪੀ ਨੰਬਰਾਂ ਤੋਂ ਡਿਪਾਰਟਮੈਂਟ ਨੂੰ ਮਾਲੀਆ ਇਕੱਠਾ ਹੋਇਆ।
ਡੀ ਏ ਸੀਰੀਜ਼ ਦੇ ਨਾਲ ਕੁਝ ਪੁਰਾਣੇ ਬਚੇ ਨੰਬਰ ਵੀ ਬੀਤੇ ਦਿਨ ਵੇਚੇ ਗਏ ਸੀ। ਆਰ ਐਲ ਏ ਨੰਬਰ ਵੇਚ ਕੇ ਹਰ ਦੋ ਮਹੀਨੇ ਬਾਅਦ ਔਸਤਨ ਤਿੰਨ ਤੋਂ ਪੰਜ ਕਰੋੜ ਰੁਪਈਆ ਕਮਾ ਲੈਂਦਾ ਹੈਗਾ। ਪਿਛਲੀ ਦਸ ਸੀਰੀਜ਼ ਦਾ ਰੈਵਨਿਊ Chandigarh ਵਿੱਚ ਇਸ ਡਿਪਾਰਟਮੈਂਟ ਨੇ ਤੇਈ ਕਰੋੜ ਰੁਪਈਆ ਫੈਂਸੀ ਨੰਬਰਾਂ ਤੋਂ ਕਮਾਇਆ ਸੀ। ਇਸ ਸੀਰੀਜ਼ ਦੇ ਚਾਰ ਕਰੋੜ ਤੋਂ ਜ਼ਿਆਦਾ ਜਿਹੜਾ ਵਾ ਡਿਪਾਰਟਮੈਂਟ ਨੂੰ ਮਿਲੇ ਨੇ ਤੇ ਪਿਛਲੀ ਹੁਣ ਤੱਕ ਕੁੱਲ ਮਿਲਾ ਲਈਏ ਤਾਂ ਇਸ ਚਾਰ ਕਰੋੜ ਨੂੰ ਜਮ੍ਹਾਂ ਕਰ ਲਈਏ ਤਾਂ ਸਤਾਈ ਕਰੋੜ ਰੁਪਏ ਤੋਂ ਜਿਹੜੀ ਉੱਪਰ ਜਿਹੜੀ ਆ ਕਮਾਈ ਜਿਹੜੀ ਆ ਉਹ ਹੋਈ ਆ। ਟ੍ਰਿਪਲ ਜ਼ੀਰੋ ਵਨ ਜਿਹੜਾ ਵਾ ਉਹ ਕਰੀਬ ਛੱਤੀ ਅਸ਼ਾਰੀਆ ਤਰਤਾਲੀ ਲੱਖ ਰੁਪਏ 'ਚ ਬੋਲੀ ਲੱਗੀ ਹੈ। ਫਿਰ ਟ੍ਰਿਪਲ ਜ਼ੀਰੋ ਥ੍ਰੀ ਇਹ ਕਰੀਬ ਅਠਾਰਾਂ ਲੱਖ ਰੁਪਏ ਦੇ ਵਿੱਚ, ਟ੍ਰਿਪਲ ਜ਼ੀਰੋ ਨਾਈਨ ਕਰੀਬ ਸਤਾਰਾਂ ਲੱਖ ਰੁਪਏ 'ਚ, ਟ੍ਰਿਪਲ ਜ਼ੀਰੋ ਫਾਈਵ ਸਾਢੇ ਸੋਲਾਂ ਲੱਖ ਰੁਪਏ 'ਚ, ਟ੍ਰਿਪਲ ਜ਼ੀਰੋ ਸੈਵਨ ਸਾਢੇ ਸੋਲਾਂ ਲੱਖ ਰੁਪਏ 'ਚ, ਟ੍ਰਿਪਲ ਜ਼ੀਰੋ ਟੂ ਕਰੀਬ ਕਰੀਬ ਚੌਦਾਂ ਲੱਖ ਰੁਪਏ ਅਤੇ ਡਬਲ ਨਾਈਨ ਡਬਲ ਨਾਈਨ ਜਿਹੜਾ ਵਾ ਉਹ ਸਵਾ ਦਸ ਲੱਖ ਵਿੱਚ ਵਿਕਿਆ। ਇਕੱਤੀ ਲੱਖ ਦੀ ਬੋਲੀ ਲਗਾਉਣ ਵਾਲੇ ਨੇ ਹੀ ਜਿਹੜਾ ਵਾ ਟ੍ਰਿਪਲ ਜ਼ੀਰੋ ਨੰਬਰ ਨਹੀਂ ਲਿਆ ਸੀ। ਜਦੋਂ ਪਿਛਲੀ ਵਾਰ ਜਿਹੜਾ ਇਕੱਤੀ ਲੱਖ 'ਚ ਇੱਕ ਬੋਲੀ ਗਈ ਸੀ, ਉਦੋਂ ਉਸ ਬੰਦੇ ਨੇ ਟ੍ਰਿਪਲ ਜ਼ੀਰੋ ਵਨ ਨਹੀਂ ਲਿਆ ਸੀ। ਮਈ ਮਹੀਨੇ ਦੇ ਵਿੱਚ ਡਿਪਾਰਟਮੈਂਟ ਨੇ ਸੀ ਜ਼ੈਡ ਸੀਰੀਜ਼ ਦਾ ਟ੍ਰਿਪਲ ਜ਼ੀਰੋ ਵਨ ਨੰਬਰ ਇਕੱਤੀ ਲੱਖ ਰੁਪਏ 'ਚ ਵਿਕਿਆ ਸੀ, ਲੇਕਿਨ ਬੋਲੀ ਲਗਾਉਣ ਵਾਲੇ ਨੇ ਉਹ ਨੰਬਰ ਜਿਹੜਾ ਵਾ ਉਹ ਨਹੀਂ ਲਿਆ ਸੀ। ਔਰ ਕਿਉਂਕਿ ਪ੍ਰਬੰਧਾਂ ਦੇ ਹਿਸਾਬ ਦੇ ਨਾਲ ਬੋਲੀ ਲਗਾਉਣ ਵਾਸਤੇ ਜਿਹੜਾ ਵਾ ਉਹ ਜੇ ਨਹੀਂ ਪਹਿਲਾਂ ਬੋਲੀ ਲਗਾਉਂਦਾ ਫਿਰ ਨਹੀਂ ਲੈਂਦਾ, ਫਿਰ ਸਾਲਾਨਾ ਦਸ ਫੀਸਦੀ ਪੈਨਲਟੀ ਅਤੇ ਇਸ ਪੈਨਲਟੀ ਤੇ ਅੱਗੇ ਫਿਰ ਦਸ ਫੀਸਦੀ ਜਿਹੜਾ ਵਿਆਜ ਲੱਗੇਗਾ। ਨੰਬਰ ਲਗਵਾਉਣ ਦੇ ਲਈ ਬੋਲੀ ਲਗਾਉਣ ਵਾਲੇ ਨੂੰ ਜਿਹੜਾ ਵਾ ਉਹ ਨੋਟਿਸ ਵੀ ਦਿੱਤਾ ਜਾਏਗਾ। ਅਗਰ ਤੈਅ ਸਮੇਂ ਤੱਕ ਉਸਨੇ ਨੰਬਰ ਕਲੇਮ ਨਹੀਂ ਕੀਤਾ ਤਾਂ ਉਹਦੀ ਬਾਕੀ ਜਿਹੜੀ ਅਮਾਉਂਟ ਜਿਹੜੀ ਜਮ੍ਹਾਂ ਨਹੀਂ ਹੁੰਦੀ ਉਹ ਜਮ੍ਹਾਂ ਕਰਵਾਈ ਜਾਊਗੀ ਤੇ ਪੰਜਾਹ ਹਜ਼ਾਰ ਰੁਪਏ ਜਿਹੜੀ ਰਾਸ਼ੀ ਆ ਉਹ ਜ਼ਬਤ ਹੋ ਜਾਏਗੀ। ਇਸ ਤੋਂ ਬਾਅਦ ਆਉਣ ਵਾਲੀ ਆਕਸ਼ਨ ਵਿੱਚ ਇਸ ਨੰਬਰ ਦੇ ਲਈ ਇਸ ਨੰਬਰ ਵਾਸਤੇ ਫਿਰ ਤੋਂ ਆਕਸ਼ਨ ਹੋਏਗੀ। ਇੱਕ ਨੰਬਰ ਦੇ ਲਈ ਪਹਿਲੀ ਜਿਹੜੀ ਇੰਨੀ ਬੋਲੀ ਜਿਹੜੀ ਸੀ ਜਦੋਂ ਲੱਗੀ ਸੀ ਪਹਿਲਾਂ, ਜਦੋਂ ਸੀਰੀਜ਼ ਜਿਹੜੀ ਸ਼ੁਰੂ ਏ ਪੀ ਟ੍ਰਿਪਲ ਜ਼ੀਰੋ ਵਨ ਉਦੋਂ ਛੱਬੀ ਲੱਖ ਰੁਪਏ ਚ ਵਿਕਿਆ ਸੀ। ਫਿਰ ਸੀ ਵਾਈ ਟ੍ਰਿਪਲ ਜ਼ੀਰੋ ਵਨ ਪੱਚੀ ਲੱਖ ਚ ਵਿਕਿਆ ਸੀ। ਫਿਰ ਸੀ ਵੀ ਟ੍ਰਿਪਲ ਜ਼ੀਰੋ ਵਨ ਚੌਵੀ ਲੱਖ ਤੀਹ ਹਜ਼ਾਰ ਚ ਵਿਕਿਆ ਸੀ। ਫਿਰ ਸੀ ਐਚ ਟ੍ਰਿਪਲ ਜ਼ੀਰੋ ਵਨ ਉਹ ਕਰੀਬ ਸਾਢੇ ਚੌਵੀ ਲੱਖ ਦੇ ਵਿੱਚ ਵਿਕਿਆ ਸੀ। ਫਿਰ ਸੀ ਐਕਸ ਜਦੋਂ ਸੀਰੀਜ਼ ਸ਼ੁਰੂ ਹੋਈ ਸੀ ਉਦੋਂ ਟ੍ਰਿਪਲ ਜ਼ੀਰੋ ਵਨ ਨੰਬਰ ਕਰੀਬ ਇੱਕੀ ਲੱਖ ਰੁਪਏ ਚ ਵਿਕਿਆ ਸੀ। ਫਿਰ ਸੀ ਐਸ ਟ੍ਰਿਪਲ ਜ਼ੀਰੋ ਵਨ ਜਦੋਂ ਨਵੀਂ ਸੀਰੀਜ਼ ਸ਼ੁਰੂ ਹੋਈ ਸੀ ਉਦੋਂ ਕਰੀਬ ਸਵਾ ਅਠਾਰਾਂ ਲੱਖ ਰੁਪਏ 'ਚ ਨੰਬਰ ਵਿਕਿਆ ਸੀ। ਫਿਰ A N triple zero one ਜਦੋਂ ਸੀਰੀਜ਼ ਸ਼ੁਰੂ ਹੋਈ ਸੀ ਉਦੋਂ ਸਤਾਰਾਂ ਲੱਖ 'ਚ ਨੰਬਰ ਵਿਕਿਆ ਸੀ। ਫਿਰ C W triple zero one ਜਦੋਂ ਨਵੀਂ ਸੀਰੀਜ਼ ਸ਼ੁਰੂ ਕੀਤੀ ਗਈ ਉਦੋਂ ਸਾਢੇ ਸੋਲਾਂ ਲੱਖ 'ਚ ਨੰਬਰ ਵਿਕਿਆ ਸੀ। ਫਿਰ C J triple zero one ਕਰੀਬ ਸਾਢੇ ਪੰਦਰਾਂ ਲੱਖ ਰੁਪਏ 'ਚ ਨੰਬਰ ਵਿਕਿਆ ਸੀ। ਤੇ ਫਿਰ ਜਦੋਂ ਨਵੀਂ ਸੀਰੀਜ਼ ਸ਼ੁਰੂ ਹੋਈ ਸੀ B Z triple zero one, ਉਦੋਂ ਕਰੀਬ ਪੰਦਰਾਂ ਲੱਖ ਪੈਂਤੀ ਹਜ਼ਾਰ ਦੇ ਵਿੱਚ ਨੰਬਰ ਵਿਕਿਆ ਸੀ। ਤੇ ਹੁਣ ਜਿਹੜੀ ਨਵੀਂ ਸੀਰੀਜ਼ ਸ਼ੁਰੂ ਹੋਈ ਆ, ਉਹ ਕਰੀਬ ਸੈਂਤੀ ਲੱਖ ਰੁਪਏ ਦੇ ਵਿੱਚ ਟ੍ਰਿਪਲ ਜ਼ੀਰੋ ਵਨ ਜਿਹੜਾ ਵਾ ਉਹ ਨੰਬਰ ਜਿਹੜਾ ਵਿਕਿਆ। ਹੁਣ ਜਿਹੜੀ Chandigarh ਦੇ ਵਿੱਚ ਨਵੀਂ ਸੀਰੀਜ਼ ਸ਼ੁਰੂ ਹੋਈ ਹੈ ਵਹੀਕਲਾਂ ਵਾਸਤੇ, ਉਹ ਆ ਸੀ ਐਚ ਜ਼ੀਰੋ ਇੱਕ ਡੀ ਏ। ਉਸ ਤੋਂ ਬਾਅਦ triple zero one, triple zero two, triple zero three, ਜਿਹੜਾ ਟ੍ਰਿਪਲ ਜ਼ੀਰੋ ਵਨ ਆ ਉਹ ਕਰੀਬ ਕਰੀਬ ਸੈਂਤੀ ਲੱਖ ਰੁਪਏ ਦੇ ਵਿੱਚ ਵਿਕਿਆ। ਮਤਲਬ ਜਿਨ੍ਹਾਂ ਕੋਲ ਮਹਿੰਗੀਆਂ ਗੱਡੀਆਂ ਜਾਂ ਜਿਨ੍ਹਾਂ ਕੋਲ ਬਹੁਤ ਸਾਰਾ ਬਥੇਰਾ ਪੈਸਾ ਵਾ, ਉਹ ਫਿਰ ਆਪਣੀਆਂ ਗੱਡੀਆਂ ਵਾਸਤੇ ਫੈਂਸੀ ਨੰਬਰ ਲੈਣ ਵਾਸਤੇ ਵੀ ਲੱਖਾਂ ਰੁਪਏ ਲਗਾ ਦਿੰਦੇ ਨੇ। ਮਤਲਬ ਸ਼ੌਂਕ ਦਾ ਕੋਈ ਮੁੱਲ ਨਹੀਂ। ਲੇਕਿਨ ਫਿਲਹਾਲ ਇਹ ਖਬਰ ਆ ਕਿ ਸੈਂਤੀ ਲੱਖ ਰੁਪਏ ਦੇ ਵਿੱਚ ਕਹਿੰਦੇ ਕਿ ਪੰਜ ਛੇ ਪਰਿਵਾਰ ਵੀ ਕਾਰਾਂ ਉਹਨਾਂ ਵਾਸਤੇ ਖਰੀਦੀਆਂ ਜਾ ਸਕਦੀਆਂ, ਪਰ ਜਿਨ੍ਹਾਂ ਕੋਲ ਪੈਸਾ ਵਾ ਉਹ ਫਿਰ ਆਪਣੇ ਮਹਿੰਗੇ ਸ਼ੌਂਕ ਵੀ ਇਵੇਂ ਹੀ ਪੂਰੇ ਕਰਦੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।